ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਜੁਗੋ ਜੁਗੋ ਅਟਲ ਸਾਹਿਬ ਸਤਿਗੁਰੂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਗੁਰੂ ਸਵਾਰੇ ਸਤਸੰਗੀ ਜਨ ਵਡਭਾਗੀ ਹੋ, ਜੋ ਸਾਹਿਬਾਂ ਨੇ ਆਪਣੀ ਰਹਿਮਤ ਬਖਸ਼ਿਸ਼ ਕਿਰਪਾ ਕਰਕੇ ਗੁਰੂ ਦੀ ਗੋਦ ਅੰਦਰ ਬੈਠਣ ਦਾ ਸੁਭਾਗ ਸਮਾਂ ਬਖਸ਼ਿਆ ਹੈ। ਆਪ ਜੀ ਭਾਈ ਸਾਹਿਬ ਜੀ ਤੋਂ ਗੁਰਬਾਣੀ ਦੇ ਹਰ ਜਸ ਕੀਰਤਨ ਸਰਵਣ ਕਰ ਰਹੇ ਸੀ। ਉਪਰੰਤ ਗੂਜਰੀ ਰਾਗ ਦੇ ਅੰਦਰ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਤਿਨਾਂ ਦੀ ਰਸਨਾ ਤੋਂ ਉਚਾਰਨ ਕੀਤੇ ਹੋਏ ਪਾਵਨ ਬਚਨ, ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਅੰਗ ਚਾਰ ਸੌ ਸਤਾਨਵੇਂ ਤੇ ਸੁਭਾਇਮਾਨ ਹਨ, ਆਪ ਜੀ ਨੇ ਸ਼ਰਵਣ ਕੀਤੇ ਹਨ। ਗੁਰੂ ਅਰਜਨ ਸਾਹਿਬ ਮਹਾਰਾਜ ਅਸੀਂ ਸੰਸਾਰਿਕ ਜੀਵਾਂ ਨੂੰ ਉਪਦੇਸ਼ ਕਰਦੇ ਨੇ, ਕਹਿਣ ਲੱਗੇ, ਗੁਰ ਹਰ ਬਿਨ ਕੋ ਨਾ ਬ੍ਰਿਥਾ ਦੁੱਖ ਕਾਟੈ। ਸੰਸਾਰ ਦੇ ਅੰਦਰ ਹਰ ਇੱਕ ਇਨਸਾਨ ਭਾਵੇਂ ਅਮੀਰ ਹੈ, ਭਾਵੇਂ ਗਰੀਬ ਹੈ, ਭਾਵੇਂ ਕਿਸੇ ਵੀ ਮੱਤ ਨਾਲ ਤਾਲੁਕ ਰੱਖਦਾ ਹੈ, ਕਿਸੇ ਵੀ ਦੇਸ਼ ਨਾਲ ਸੰਬੰਧ ਰੱਖਦਾ ਹੈ, ਹਰ ਇੱਕ ਮਨੁੱਖ ਦੀ ਦੌੜ ਇਸੇ ਕਰਕੇ ਹੈ ਕਿ ਮੇਰੀ ਜ਼ਿੰਦਗੀ ਸੁੱਖ ਆ ਜਾਣ, ਮੈਂ ਸੁੱਖ ਦੇ ਸਾਧਨ ਇਕੱਠੇ ਕਰ ਲਵਾਂ ਤੇ ਉਹ ਸੁੱਖ ਜਿਹੜਾ ਮੇਰੀ ਜ਼ਿੰਦਗੀ ਨੂੰ ਬੜਾ ਆਨੰਦਮਈ ਬਣਾ ਦੇਗਾ। ਤੇ ਕਈ ਵਾਰ ਵੇਖੋ ਕਿ ਬੰਦਾ ਜਿੰਨਾ ਇਕੱਠਾ ਕਰੀ ਜਾ ਰਿਹਾ, ਜਿਤਨਾ ਵੱਧ ਰਿਹਾ, ਬੰਦੇ ਵਿੱਚ ਚਿੰਤਾਵਾਂ ਪਰੇਸ਼ਾਨੀਆਂ ਹੋਰ ਵੱਧਦੀਆਂ ਜਾਂਦੀਆਂ। ਔਰ ਸਭ ਤੋਂ ਵੱਡੀ ਗੱਲ ਇਹ ਕਿ ਮਨੁੱਖ ਆਪਣੇ ਦੁੱਖਾਂ ਤੋਂ ਦੁਖੀ ਨਹੀਂ, ਦੂਜੇ ਦੀ ਚੜ੍ਹਦੀ ਕਲਾ ਵੇਖ ਕੇ ਦੁਖੀ ਹੋ ਜਾਂਦਾ। ਕਈ ਵਾਰ ਕਈ ਵਾਰ ਦੂਜਾ ਜਦੋਂ ਅੱਗੇ ਵੱਧਦਾ ਹੈ ਨਾ, ਹੁਣ ਬੰਦਾ ਵੇਖੋ ਇੱਕ ਘਰ ਬਣਾਇਆ ਉਸਨੇ, ਬਹੁਤ ਸੋਹਣੀ ਕੋਠੀ ਬਣਾਈ, ਤੀਹ ਪੈਂਤੀ ਲੱਖ ਰੁਪਏ ਲਾ ਕੇ ਕੋਠੀ ਬਣਾ ਲਈ ਉਸਨੇ, ਪਰ ਦੂਜੇ ਦੀ ਪੰਜਾਹ ਲੱਖ ਦੀ ਕੋਠੀ ਵੇਖੀ ਤੇ ਮਨ ਵਿੱਚ ਸਾੜਾ ਆਉਂਦਾ, ਇਹਦੀ ਵਧੀਆ ਕੋਠੀ ਹੈ, ਮੇਰੀ ਛੋਟੀ ਹੈ। ਹੁਣ ਪੰਜਾਹ ਲੱਖ ਵਾਲਾ ਜਿਹੜਾ ਕਰੋੜ ਵਾਲੀ ਕੋਠੀ ਵੇਖ ਰਿਹਾ ਵੀ ਕੋਠੀ ਬੜੀ ਵਧੀਆ ਹੈ, ਇਹਦੇ ਨਾਲ ਬਾਹਰ ਪਾਰਕਿੰਗ ਬੜੀ ਵਧੀਆ ਹੈ, ਤੇ ਕਰੋੜ ਵਾਲਾ ਉਸ ਤੋਂ ਅੱਗੇ ਹੋਰ ਵੇਖ ਰਿਹਾ ਵੀ ਦੂਜੇ ਦੀ ਦੋ ਕਰੋੜ ਤਿੰਨ ਕਰੋੜ ਦੀ ਉੱਥੇ ਸੜੀ ਜਾ ਰਹੀ ਹੈ। ਕਈ ਵਾਰ ਤੁਸੀਂ ਵੇਖਣਾ ਬੰਦਾ ਆਪਣੀ ਗੱਡੀ 'ਤੇ ਸਫ਼ਰ ਕਰ ਰਿਹਾ ਹੋਵੇ ਨਾ, ਤੇ ਭਾਵੇਂ ਗੱਡੀ ਦਸ ਵੀਹ ਲੱਖ ਰੁਪਏ ਦੀ ਹੋਵੇ, ਪਰ ਜਿਉਂ ਹੀ ਸਾਹਮਣੇ ਦੂਜੀ ਗੱਡੀ ਵੇਖਦਾ ਕੋਈ ਪੰਜਾਹ ਲੱਖ ਰੁਪਏ ਦੀ, ਕਹਿੰਦਾ ਹਾਏ ਕਿੰਨੀ ਵਧੀਆ ਗੱਡੀ ਮੇਰੇ ਕੋਲ ਹੋਵੇ। ਕਿਉਂਕਿ ਜਿੰਨਾ ਮਨੁੱਖ ਨੂੰ ਮਿਲ ਜਾਂਦਾ, ਮਨੁੱਖ ਕਹਿੰਦਾ ਹੋਰ ਮਿਲ ਜਾਏ। ਸੈਸ ਖਟੇ ਲੱਖ ਕਰੋੜ ਧਾਵੈ, ਤ੍ਰਿਪਤ ਨਾ ਆਵੈ ਮਾਇਆ ਪਾਛੈ ਪਾਵੈ। ਤੇ ਹੁਣ ਸਾਹਿਬ ਕਹਿੰਦੇ ਇਹ ਦੁੱਖ ਦੂਰ ਕੌਣ ਕਰੇਗਾ? ਜਦੋਂ ਬੰਦਾ ਦੁਖੀ ਹੋ ਜਾਂਦਾ ਨਾ, ਫਿਰ ਪਰੇਸ਼ਾਨ ਹੋ ਜਾਂਦਾ ਤੇ ਫਿਰ ਥਾਂ ਤੇ ਭਟਕਦਾ, ਕੋਈ ਮੇਰੀ ਜ਼ਿੰਦਗੀ ਸੁੱਖ ਆ ਲਿਆਵੇ।
ਤੇ ਸਾਹਿਬ ਨੇ ਗੁਰ ਹਰ ਬਿਨ ਕੋ ਨਾ ਬਿਰਥਾ ਦੁੱਖ ਕਾਟੈ। ਜੋ ਤੇਰੀ ਜ਼ਿੰਦਗੀ 'ਚ ਬਿਰਥਾ ਹੈ, ਚਿੰਤਾਵਾਂ ਨੇ, ਪਰੇਸ਼ਾਨੀਆਂ ਨੇ, ਦੁੱਖ ਨੇ, ਉਹ ਗੁਰੂ ਤੋਂ ਬਿਨਾਂ, ਪਰਮਾਤਮਾ ਬਿਨਾਂ ਕੋਈ ਹੋਰ ਦੂਰ ਨਹੀਂ ਕਰ ਸਕਦਾ। ਸਿਰਫ ਪਰਮਾਤਮਾ ਦੀ ਬੰਦਗੀ ਕਰਨ ਨਾਲ, ਪਰਮਾਤਮਾ ਦੀ ਸ਼ਰਨ ਵਿੱਚ ਆਉਣ ਨਾਲ, ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਦੁੱਖ ਬਿਨਸੈ ਸੁਖ ਪਾਇਆ, ਦਿਆਲ ਹੋਵਾ ਪਾਰ ਬ੍ਰਹਮ ਸੁਆਮੀ ਪੂਰਾ ਸਤਿਗੁਰ ਧਿਆਇਆ। ਜਦੋਂ ਪੂਰਨ ਸਮਰਪਣ ਕਰਦਾ ਹੈ ਮਨੁੱਖ ਪਰਮਾਤਮਾ ਦੇ ਅੱਗੇ, ਅਕਾਲ ਪੁਰਖ ਵਾਹਿਗੁਰੂ, ਮੈਂ ਹੋਰ ਥਾਉ ਨਾਹੀ ਜਿਸ ਪੈ ਕਰਉ ਬੇਨੰਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਮੈਨੂੰ ਕੋਈ ਹੋਰ ਥਾਂ ਨਹੀਂ ਹੈ, ਮੈਂ ਤੈਨੂੰ ਛੱਡ ਕੇ ਤੇ ਹੋਰ ਥਾਂ ਤੇ ਜੇ ਅਰਦਾਸ ਕਰਨ ਤੁਰ ਪਵਾਂ। ਹੁਣ ਕਈ ਵਾਰ ਤੁਸੀਂ ਵੇਖਣਾ ਸਾਡੇ ਘਰਾਂ ਵਿੱਚ ਦੁੱਖ ਆਉਂਦਾ ਹੈ ਤਾਂ ਕਿਉਂਕਿ ਸਾਡੇ ਰਿਸ਼ਤੇਦਾਰੀ ਵਿੱਚ ਗੁਰਮੁਖ ਬਹੁਤ ਘੱਟ ਹੁੰਦੇ ਨੇ, ਮਨਮੁਖ ਜ਼ਿਆਦਾ ਹੁੰਦੇ ਨੇ। ਸਾਡੇ ਘਰਾਂ ਦੇ ਵਿੱਚ ਨਾ ਰਿਸ਼ਤੇਦਾਰੀ ਵਿੱਚ ਭਾਵੇਂ ਅਸੀਂ ਬਾਣੀ ਪੜ੍ਹਦੇ ਹੋਈਏ, ਗੁਰਮਤਿ ਦੇ ਅਨੁਸਾਰ ਤੁਰਦੇ ਹੋਈਏ, ਪਰ ਫਿਰ ਵੀ ਜਿਹੜੇ ਬਹੁਤੇ ਸਾਨੂੰ ਮੱਤ ਦੇਣ ਵਾਲੇ ਮਨਮੁਖ ਹੁੰਦੇ ਨੇ। ਉਹ ਕਹਿੰਦੇ ਨੇ ਜਦੋਂ ਪੁੱਤਰ ਦਾ ਵਿਆਹ, ਚਲੋ ਸਾਡੇ ਸਿਆਣਿਆਂ ਨੂੰ ਪੁੱਛ ਲਈਏ ਤਰੀਕ ਕਿਹੜੀ ਕੱਢਣੀ, ਡੇਟ ਕਢਾਈ ਜਾਂਦੀ ਹੈ। ਫਿਰ ਜੇ ਘਰ ਵਿੱਚ ਸੰਤਾਨ ਨਹੀਂ ਹੋਈ ਤਾਂ ਫਿਰ ਕਹਿੰਦੇ ਸਾਡਾ ਇੱਕ ਬੜਾ ਸ਼ਰਤੀਆ ਸਿਆਣਾ ਹੈ, ਕੋਈ ਵੀ ਇਹ ਤਾਂ ਖਾਲੀ ਗਿਆ ਨਹੀਂ ਉਸ ਤੋਂ, ਚੱਲ ਉਹ ਚੱਲ ਚਲਦੀ ਆ, ਉਹ ਪੁੱਤਰ ਬਣਦਾ ਹੈ। ਤੇ ਭਾਵੇਂ ਉਹ ਸਿਆਣੇ ਦੇ ਘਰ ਆਪਣੇ ਧੀਆਂ ਹੋਣ, ਪੁੱਤਰ ਹੋਵੇ ਹੀ ਨਾ ਉਹਦੇ ਘਰ। ਅਸੀਂ ਗਹਿਰਾਈ ਵਿੱਚ ਨਹੀਂ ਜਾਂਦੇ, ਅਸੀਂ ਕਈ ਵਾਰ ਤੁਰ ਪੈਂਦੇ ਹਾਂ ਵੀ ਸ਼ਾਇਦ ਉੱਥੇ ਜਾਵਾਂਗੇ ਸਾਡੀ ਜ਼ਿੰਦਗੀ ਸੁੱਖ ਆ ਜਾਏਗਾ। ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਜਦੋਂ ਖਡੂਰ ਸਾਹਿਬ ਰਹਿੰਦੇ ਨੇ ਨਾ, ਤੇ ਖਡੂਰ ਸਾਹਿਬ ਦੀ ਸੰਗਤ ਹੈ ਜਿਹੜੀ ਪਹਿਲਾਂ ਮਨਮੁਖ ਸੀ, ਮਨਮਤਾਂ ਹੀ ਪਈ ਹੋਈ ਸੀ, ਗੁਰੂ ਸਾਹਿਬ ਦੇ ਜਾਣ ਨਾਲ ਆਹਿਸਤਾ ਆਹਿਸਤਾ ਗੁਰਮੁਖਤਾਈ ਆਉਣਾ ਸ਼ੁਰੂ ਹੋ ਗਈ, ਬਾਣੀ ਪੜ੍ਹਨ ਲੱਗੇ। ਹੁਣ ਉਸ ਇਲਾਕੇ ਵਿੱਚ ਇੱਕ ਤਪਾ ਰਹਿੰਦਾ ਸੀ, ਸੰਨਿਆਸੀ ਰਹਿੰਦਾ ਸੀ, ਜੋ ਲੋਕਾਂ ਨੂੰ ਵਹਿਮਾਂ ਭਰਮਾਂ ਪਖੰਡਾਂ ਹੀ ਪਾਉਂਦਾ ਸੀ। ਪਰ ਜਦੋਂ ਗੁਰੂ ਸਾਹਿਬ ਉੱਥੇ ਚਲੇ ਗਏ, ਹੁਣ ਇਹ ਜਿਹੜਾ ਤਪਾ ਸੀ ਇਹਨੇ ਵੇਖਿਆ ਹੁਣ ਮੇਰੇ ਡੇਰੇ 'ਚ ਲੋਕ ਆਉਂਦੇ ਹੀ ਨਹੀਂ। ਅੱਗੇ ਤਾਂ ਰੋਜ਼ ਸਵੇਰੇ ਦੁੱਧ ਘਿਓ ਲੈ ਕੇ ਬੜਾ ਕੁਝ ਆਉਂਦੇ ਸਨ, ਸਬਜ਼ੀਆਂ ਲਿਆਉਂਦੇ ਸਨ, ਵਧੀਆ ਵਧੀਆ ਪਕਵਾਨ ਬਣਾ ਕੇ ਲਿਆਉਂਦੇ ਸਨ, ਆਪਣੇ ਘਰ ਲੈ ਜਾਂਦੇ ਸਨ, ਪਰ ਹੁਣ ਕੋਈ ਆਉਂਦਾ ਹੀ ਨਹੀਂ ਹੈ। ਆਹਿਸਤਾ ਆਹਿਸਤਾ ਉਹ ਡੇਰਾ ਮਸਤ ਹੋ ਗਿਆ ਤੇ ਉਹ ਉੱਥੋਂ ਇਲਾਕਾ ਛੱਡ ਕੇ ਚਲਾ ਗਿਆ। ਕਈ ਲੋਕਾਂ ਨੇ ਸੋਚਿਆ ਸ਼ਾਇਦ ਮਰ ਗਿਆ ਹੋਣਾ ਕਿਤੇ, ਪਰ ਛੇ ਸੱਤ ਸਾਲ ਬਾਅਦ ਵਾਪਸ ਆਇਆ। ਜਦੋਂ ਵਾਪਸ ਆਇਆ ਤੇ ਕਿਸੇ ਨੇ ਪੁੱਛਿਆ ਨਹੀਂ ਉਸਨੂੰ, ਕਿਸੇ ਨੇ ਆਓ ਭਗਤ ਕੀਤੀ ਨਹੀਂ, ਕਿਸੇ ਨਮਸਕਾਰ ਨਹੀਂ ਕੀਤੀ, ਬੜਾ ਸੜਿਆ ਬਲਿਆ। ਹੁਣ ਐਸੇ ਸਮੇਂ ਦੀ ਉਡੀਕ ਵਿੱਚ ਸੀ ਕਿ ਜਦੋਂ ਕੋਈ ਐਸਾ ਭਾਣਾ ਵਰਤੇ, ਕੋਈ ਐਸਾ ਸਮਾਂ ਮੌਕਾ ਮਿਲੇ ਤੇ ਮੈਂ ਇਹ ਗੁਰੂ ਅੰਗਦ ਸਾਹਿਬ ਨੂੰ ਇੱਥੋਂ ਬਾਹਰ ਕਢਵਾ ਦਿਆਂ। ਹੁਣ ਕਰਤਾਰ ਦੀ ਕਰਨੀ ਐਸਾ ਹੋਇਆ ਵੀ ਉਸ ਸਾਲ ਮੀਂਹ ਨਹੀਂ ਪਿਆ, ਲੋਕਾਂ ਦੀ ਫਸਲ ਸੁੱਕ ਗਈ, ਪਸ਼ੂ ਪਾਣੀ ਬਿਨਾਂ ਮਰਨ ਲੱਗੇ, ਹਰ ਪਾਸੇ ਪਾਣੀ ਦੀ ਬੂੰਦ ਦੀ ਖਾਤਰ ਲੋਕ ਤੜਫ ਰਹੇ ਸਨ। ਤੇ ਉਸ ਵੇਲੇ ਇਸ ਤਪੇ ਨੇ ਕਿਹਾ ਵੀ ਇਹ ਸਭ ਰੱਬ ਦੀ ਕਰੋਪੀ ਹੈ ਤੁਹਾਡੇ ਤੇ, ਕਿਉਂਕਿ ਤੁਸੀਂ ਗੁਰੂ ਬਣਾਇਆ ਉਸ ਨੂੰ ਜੋ ਬੱਚੇਦਾਰ ਹੈ, ਜਿਹਦੇ ਘਰ ਬਾਲ ਬੱਚਾ ਹੈ, ਪਤਨੀ ਹੈ, ਪਰਿਵਾਰਕ ਹੈ, ਗ੍ਰਸਤੀ ਹੈ, ਤੇ ਗ੍ਰਸਤੀ ਕਦੇ ਗੁਰੂ ਨਹੀਂ ਹੋ ਸਕਦਾ। ਗੁਰੂ ਸਾਡੇ ਵਰਗੇ ਹੁੰਦੇ ਨੇ, ਮਸਤ ਮਲੰਗ ਜਿਹੜੇ ਘਰ ਬਾਰ ਛੱਡ ਕੇ ਛੜੇ ਫਿਰਦੇ ਹੋਣ, ਗੁਰੂ ਸਾਡੇ ਵਰਗਾ ਹੁੰਦਾ। ਬ੍ਰਹਮਚਾਰੀ ਗੁਰੂ ਹੋ ਸਕਦੇ ਨੇ, ਇਹ ਗੁਰੂ ਥੋੜ੍ਹੀ ਹੈ ਜਿਹੜਾ ਇਹਦੇ ਘਰ ਬੱਚੇ ਵੀ ਨੇ, ਕਿਉਂਕਿ ਗੁਰੂ ਅੰਗਦ ਸਾਹਿਬ ਚਾਰ ਬੱਚੇ ਨੇ, ਦੋ ਧੀਆਂ ਦੋ ਪੁੱਤਰ। ਹੁਣ ਮਨ ਵਿੱਚ ਆਇਆ ਵੀ ਲੋਕਾਂ ਨੂੰ ਇਹ ਗੱਲ ਫੈਲਾਈ ਜਾ ਰਿਹਾ ਵੀ ਜੇ ਤੁਸੀਂ ਗੁਰੂ ਅੰਗਦ ਸਾਹਿਬ ਨੂੰ ਕਹੋ ਵੀ ਅਰਦਾਸ ਕਰਨ ਕਿ ਮੀਂਹ ਪਵੇ, ਜੇ ਨਹੀਂ ਕਰਵਾਇਆ ਉਹਨਾਂ ਨੇ, ਫਿਰ ਇਹਨਾਂ ਨੂੰ ਕਰੋ ਪਿੰਡ ਚੋਂ ਬਾਹਰ ਕੱਢ ਦਿਓ ਤੇ ਮੈਂ ਇਹ ਬਾਰਿਸ਼ ਕਰਵਾ ਦਿਆਂਗਾ। ਹੁਣ ਲੋਕ ਚਲੇ ਗਏ ਗੁਰੂ ਅੰਗਦ ਸਾਹਿਬ ਨੂੰ ਕਹਿੰਦੇ, ਮਹਾਰਾਜ ਜਿੱਦਾਂ ਉਹ ਕਹਿ ਰਹੇ ਆ, ਤੁਸੀਂ ਅਰਦਾਸ ਕਰੋ ਕਿ ਮੀਂਹ ਪਵੇ, ਬਾਰਿਸ਼ ਹੋਵੇ, ਸਾਡੀ ਫਸਲ ਸੁੱਕ ਰਹੀ ਹੈ, ਵੇਖੋ ਸਾਵਣ ਦਾ ਮਹੀਨਾ ਲੰਘੇ ਆ, ਹੁਣ ਭਾਦੋ ਪੁੱਜ ਰਹੇ ਆ, ਤੇ ਇਹ ਵੀ ਲੰਘ ਜਾਏਗਾ, ਤੇ ਉਸ ਤੋਂ ਬਾਅਦ ਜੇ ਬੱਤਰ ਨਾ ਆਇਆ ਤੇ ਉਸ ਤੋਂ ਬਾਅਦ ਅਸੀਂ ਫਸਲ ਕਿਵੇਂ ਬੀਜਾਂਗੇ, ਸਾਡਾ ਬੜਾ ਬੜਾ ਨੁਕਸਾਨ ਹੋਇਆ। ਸਾਹਿਬ ਕਹਿੰਦੇ ਕਿ ਰੱਬ ਦੀ ਰਹਿਮਤ ਹੈ, ਰੱਬ ਦੀ ਰਜ਼ਾ ਹੈ ਕਿ ਕਦੇ ਮੀਂਹ ਜਲਦੀ ਪੈ ਜਾਂਦਾ, ਕਦੇ ਲੇਟ ਪੈਂਦਾ ਹੈ। ਅਸੀਂ ਰੱਬ ਦੇ ਭਾਣੇ ਵੀ ਰਹਿਣ ਵਾਲੇ ਲੋਕ ਪੜ੍ਹਦੇ ਹਾਂ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਅਸੀਂ ਅਰਦਾਸ ਨਹੀਂ ਕਰਾਂਗੇ। ਹਾਂ, ਜੇ ਤਪਾ ਬਾਰਿਸ਼ ਕਰਵਾ ਸਕਦਾ ਹੈ ਤੇ ਫਿਰ ਜਾ ਕੇ ਤੁਸੀਂ ਕਹਿ ਦਿਓ ਉਸ ਨੂੰ, ਅਸੀਂ ਪਿੰਡ ਛੱਡ ਕੇ ਚਲੇ ਜਾਣੇ ਹਾਂ। ਗੁਰੂ ਅੰਗਦ ਸਾਹਿਬ ਆਪਣੇ ਪਰਿਵਾਰ ਸਣੇ ਖਡੂਰ ਸਾਹਿਬ ਛੱਡ ਕੇ ਚਲੇ ਗਏ। ਹੁਣ ਉਸ ਤਪੇ ਨੇ ਬੜੇ ਹਵਨ ਕੀਤੇ, ਬੜੇ ਜਪ ਤਪ, ਬੜੇ ਮੰਤਰ ਮਾਰੇ, ਲੋਕਾਂ ਕੋਲ ਬੜਾ ਪੈਸਾ ਇਕੱਠਾ ਕੀਤਾ, ਬੜਾ ਕੁਝ ਕੀਤਾ ਉਸਨੇ, ਪਰ ਮੀਂਹ ਫਿਰ ਵੀ ਨਹੀਂ ਪਿਆ। ਜਦੋਂ ਲੋਕ ਪੁੱਛਣ ਤਪੇ ਨੂੰ ਕਿ ਮਹਾਂਪੁਰਸ਼ੋ ਬਾਰਿਸ਼ ਤਾਂ ਹੋਣੇ ਦੀ ਕਾਰਨ ਕੀ ਹੈ, ਉਹ ਕਹਿਣ ਲੱਗਾ ਰੱਬ ਤੁਹਾਡੇ ਤੋਂ ਜ਼ਿਆਦਾ ਹੀ ਕਰੋਪੀ ਹੈ, ਰੱਬ ਜ਼ਿਆਦਾ ਕ੍ਰੋਧਿਤ ਹੈ, ਤੁਸੀਂ ਇੱਕ ਗ੍ਰਸਤੀ ਨੂੰ ਗੁਰੂ ਬਣਾਇਆ ਹੋਇਆ। ਹੁਣ ਆਹਿਸਤਾ ਆਹਿਸਤਾ ਲੋਕਾਂ ਨੂੰ ਪਤਾ ਲੱਗਿਆ ਸੀ ਕਿ ਇਸਨੇ ਆਪਣੇ ਖੁਨਸ ਕਰਕੇ ਸਾਨੂੰ ਗੁਰੂ ਅੰਗਦ ਸਾਹਿਬ ਦਰ ਤੋਂ ਹਟਾ ਕੇ ਆਪਣੇ ਦਰ ਤੇ ਲਿਆਂਦਾ ਹੈ, ਇਹ ਸਾਡਾ ਬੜਾ ਵੱਡਾ ਪਾਪ ਕਰਵਾਇਆ ਇਸਨੇ। ਉਸ ਸਮੇਂ ਬਾਬਾ ਅਮਰਦਾਸ ਆਪਣੇ ਪਿੰਡ ਬਾਸਰਕੇ ਗਏ, ਉਸ ਦਿਨ ਵਾਪਸ ਆਏ, ਸਾਰੀ ਗੱਲ ਪਤਾ ਲੱਗੀ ਤੇ ਉਹਨਾਂ ਨੇ ਫਿਰ ਇਹ ਗੱਲ ਕਹੀ। ਉਸ ਸਮੇਂ ਦੇ ਇਲਾਕੇ ਦੇ ਜਿਹੜੇ ਚੌਧਰੀ ਸਨ, ਵੱਡੇ ਮੁਖੀ ਸਨ, ਉਹਨਾਂ ਕਿਹਾ ਵੀ ਤੁਸੀਂ ਕਿੰਨੇ ਅਭਾਗੇ ਹੋ, ਭਾਗਾਂ ਵਾਲੇ ਤਾਂ ਸੀ ਕਿ ਤੁਹਾਡੇ ਸ਼ਹਿਰ ਵਿੱਚ, ਤੁਹਾਡੇ ਨਗਰ ਵਿੱਚ ਗੁਰੂ ਅੰਗਦ ਸਾਹਿਬ ਰਹਿੰਦੇ ਨੇ ਤੇ ਗੁਰੂ ਅੰਗਦ ਸਾਹਿਬ ਦਰਸ਼ਨ ਕਰਨ ਵਾਸਤੇ ਲੋਕ ਕਿੱਥੋਂ ਕਿੱਥੋਂ ਤੁਰ ਕੇ ਆਉਂਦੇ ਨੇ, ਕੋਈ ਅਫਗਾਨਿਸਤਾਨ ਤੋਂ, ਕਾਬਲ ਤੋਂ, ਕੰਧਾਰ ਤੋਂ, ਕਿੱਥੋਂ ਕਿੱਥੋਂ ਆਉਂਦਾ ਹੈ। ਪਰ ਤੁਸੀਂ ਇੰਨੇ ਅਭਾਗੇ ਹੋ, ਗੁਰੂ ਤੁਹਾਡੇ ਕੋਲ ਸੀ ਪਰ ਤੁਸੀਂ ਕਦਰ ਨਹੀਂ ਜਾਣ ਸਕੇ ਤੇ ਗੁਰੂ ਦਰ ਛੱਡ ਕੇ ਕਿਤੇ ਹੋਰ ਤੁਰ ਪਏ ਹੋ।
ਹੁਣ ਸਭ ਨੂੰ ਪਛਤਾਵਾ ਸੀ ਤੇ ਕਹਿੰਦੇ ਉਸ ਵੇਲੇ ਬਾਬਾ ਅਮਰਦਾਸ ਜੀ ਨੇ ਅਰਦਾਸ ਕੀਤੀ ਕਿ ਅਕਾਲ ਪੁਰਖ ਵਾਹਿਗੁਰੂ ਮਿਹਰ ਕਰ। ਜਦੋਂ ਅਰਦਾਸ ਕੀਤੀ ਨਾ ਤਾਂ ਨਾਲ ਹੀ ਗੱਲ ਕਹੀ ਕਿ ਜਿੱਥੇ ਜਿੱਥੇ ਜਿਸ ਖੇਤ ਵਿੱਚ ਇਹ ਤਪੇ ਨੂੰ ਲੈ ਕੇ ਜਾਓਗੇ, ਉੱਥੇ ਮੀਂਹ ਪਵੇਗਾ। ਹੁਣ ਲੋਕਾਂ ਨੇ ਖਿੱਚਣਾ ਸ਼ੁਰੂ ਕਰਤਾ ਉਸ ਨੂੰ, ਕੋਈ ਕਿਤੇ ਧੂ ਕੇ ਲੈ ਜਾ ਰਿਹਾ, ਕਿਤੇ ਧੂ ਕੇ ਲੈ ਜਾ ਰਿਹਾ। ਇਸ ਧੂਹਾ ਧਾਈ ਵਿੱਚ, ਗਰਮੀ ਦੇ ਵਿੱਚ ਉਸ ਤਪੇ ਦੀ ਮੌਤ ਹੋ ਗਈ। ਔਰ ਕਰਤਾਰ ਦੀ ਕਰਨੀ ਕਿ ਅਸਮਾਨ ਤੇ ਬੱਦਲ ਛਾ ਕੇ ਮੀਂਹ ਪੈਣਾ ਸ਼ੁਰੂ ਹੋ ਗਿਆ। ਪਰ ਜਦੋਂ ਇਸ ਗੱਲ ਦਾ ਪਤਾ ਗੁਰੂ ਅੰਗਦ ਸਾਹਿਬ ਨੂੰ ਲੱਗਾ ਤਾਂ ਉਹ ਬੜੇ ਨਾਰਾਜ਼ ਹੋਏ। ਬਾਬਾ ਅਮਰਦਾਸ ਨੂੰ ਕਹਿੰਦੇ, ਤੁਸੀਂ ਅਰਦਾਸ ਇਹ ਕਰਨੀ ਸੀ ਕਿ ਉਸ ਤਪੇ ਨੂੰ ਮੱਤ ਆਵੇ, ਪਿੰਡ ਦੇ ਲੋਕਾਂ ਨੂੰ ਸੁਮੱਤ ਆਵੇ, ਪਰ ਤੁਸੀਂ ਐਸੀ ਅਰਦਾਸ ਕੀਤੀ ਤਾਂ ਅਸੀਂ ਤੁਹਾਡੀ ਅਰਦਾਸ ਦੇ ਕਰਕੇ ਹੀ ਇੱਕ ਬੰਦੇ ਦੀ ਮੌਤ ਹੋ ਗਈ। ਇਹ ਅਰਦਾਸ ਨਹੀਂ ਕਰਨੀ ਦੂਜੀ ਵਾਰ, ਕਿਉਂਕਿ ਅਸੀਂ ਰੱਬ ਦੀ ਰਜ਼ਾ ਵਿੱਚ ਰਹਿਣ ਵਾਲੇ ਹਾਂ। ਸੋ ਸਾਹਿਬ ਜੀ ਕਹਿੰਦੇ ਕਿ ਗੁਰ ਹਰ ਬਿਨ ਕੋ ਨਾ ਬਿਰਥਾ ਦੁੱਖ ਕਾਟੈ। ਗੁਰੂ ਬਿਨਾਂ ਸਾਡੇ ਕੋਲ ਦੁੱਖ ਦੂਰ ਨਹੀਂ ਕਰ ਸਕਦਾ। ਕੋਈ ਜਿੰਨਾ ਮਰਜ਼ੀ ਜਪੀ ਤਪੀ ਹੋਵੇ, ਜਿੰਨਾ ਮਰਜ਼ੀ ਸੰਨਿਆਸੀ ਹੋਵੇ, ਸਾਹਿਬ ਕਹਿਣਗੇ ਜੇ ਅਰਦਾਸ ਕਰਨੀ, ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਈ ਸੁਘੜ ਸੁਜਾਨੀ, ਤਿਨ ਹੀ ਸੁਣਿਆ ਦੁੱਖ ਸੁਖ ਮੇਰਾ, ਤੋ ਬਿਨ ਨਿੱਕੀ ਕਠਾਨੀ। ਜਿਸ ਰੱਬ ਨੇ ਸਾਨੂੰ ਇਹ ਤਨ ਦਿੱਤਾ ਹੈ, ਮਨ ਦਿੱਤਾ ਹੈ, ਇਹ ਧਨ ਪਦਾਰਥ ਉਸ ਰੱਬ ਦੇ ਤੇ ਸਾਡੀ ਅਰਦਾਸਾਂ ਵੀ ਉਹੀ ਸੁਣਦਾ ਹੈ। ਤੇ ਫਿਰ ਕਿਹਾ ਸੀ, ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ। ਜਦੋਂ ਘਰ ਵਿੱਚ ਕੋਈ ਪਰੇਸ਼ਾਨੀ ਆਵੇ, ਦੁੱਖ ਆਵੇ, ਸਿੱਖ ਨੇ ਗੁਰੂ ਅੱਗੇ ਅਰਦਾਸ ਕਰਨੀ। ਜਦੋਂ ਵੀ ਭਾਣਾ ਵਰਤੇ ਕੋਈ ਤੇ ਸਿੱਖ ਗੁਰੂ ਅੱਗੇ ਅਰਦਾਸ ਕਰਦਾ, ਵਾਹਿਗੁਰੂ ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਏ, ਕਾਰਜ ਦੇ ਸਵਾਰ ਸਤਿਗੁਰ ਸਤ ਸਾਖੀਏ। ਪਰ ਅਸੀਂ ਛੱਡ ਦਿੰਦੇ ਹਾਂ। ਸਾਡੇ ਦੁੱਖਾਂ ਦਾ ਕਾਰਨ ਸਾਡੇ ਆਪਣੇ ਕਰਮ ਨੇ, ਕਿਉਂਕਿ ਸਾਹਿਬ ਜੀ ਕਹਿਣਗੇ ਸੁਖ ਨਾਹੀ ਬਹੁਤੈ ਧਨ ਖਾਟੇ। ਅਸੀਂ ਸੋਚਿਆ ਬਹੁਤਾ ਧਨ ਹੋਵੇਗਾ ਸਾਡੇ ਕੋਲ, ਪੰਜਾਹ ਪੰਜਾਹ ਲੱਖ ਦੀ ਐਫ ਡੀਆਂ ਸਾਡੇ ਨਾਂ ਤੇ ਹੋਣ ਤੇ ਅਸੀਂ ਬੜੇ ਸੁਖੀ ਹੋ ਜਾਵਾਂਗੇ। ਪਰ ਜਿਨ੍ਹਾਂ ਕੋਲ ਹੈਗੇ ਨੇ ਸੁਖੀ ਨੇ, ਉਹ ਤਾਂ ਜ਼ਿਆਦਾ ਦੁਖੀ ਨੇ। ਪੁੱਤਰ ਨਹੀਂ ਪੁੱਛਦੇ, ਧੀਆਂ ਨਹੀਂ ਪੁੱਛਦੀਆਂ। ਸੁਖ ਨਾਹੀ ਬਹੁਤੈ ਧਨ ਖਾਟੇ, ਸੁਖ ਨਾਹੀ ਪੇਖੇ ਨਿਰਤ ਨਾਟੇ। ਰੋਜ਼ ਨਾਟਕ ਚੜੇ ਬੰਦਾ ਮੋਬਾਈਲ ਤੇ ਰੋਜ਼ ਫਿਲਮਾਂ ਵੇਖੀ ਜਾ ਰਿਹਾ, ਰੀਲਾਂ ਵੇਖੀ ਜਾ ਰਿਹਾ, ਕਿ ਸੁੱਖ ਆ ਗਿਆ? ਬਲਕਿ ਆਪ ਜੀ ਫੇਸਬੁੱਕ ਨੂੰ ਵਿਦਵਾਨ ਕਹਿੰਦੇ ਕਲੇਸ਼ ਬੁੱਕ ਹੈ। ਇੱਕ ਨੇ ਕੋਈ ਰੀਲ ਪਾਈ, ਕੋਈ ਵੀਡੀਓ ਪਾਇਆ, ਫੋਟੋ ਪਾਇਆ, ਥੱਲੇ ਕਮੈਂਟ, ਗਾਲਾਂ ਸ਼ੁਰੂ ਹੋ ਜਾਂਦੀਆਂ ਨੇ। ਅਸਲੀ ਪਤਾ ਨਹੀਂ ਹੁੰਦੀ ਸਾਨੂੰ ਅਸਲੀ ਤਾਂ ਹੈ ਕੀ ਹੈ। ਹੁਣ ਸੁੱਖ ਕਿੱਥੇ ਆਵੇਗਾ? ਸੁਖ ਨਾਹੀ ਪੇਖੇ ਨਿਰਤ ਨਾਟੇ, ਸੁਖ ਨਾਹੀ ਬਹੁ ਦੇਸ਼ ਕਮਾਏ, ਸਰਬ ਸੁਖਾ ਹਰ ਹਰ ਗੁਣ ਗਾਏ। ਸਦੀਵੀ ਸੁਖ ਮਿਲੇਗਾ ਰੱਬ ਦੀ ਬੰਦਗੀ ਵਿੱਚੋਂ। ਤੇ ਜੇ ਸੁੱਖ ਚਾਹਣਾ ਸਾਨੂੰ, ਜੋ ਸੁਖ ਕੋ ਚਾਹੈ ਸਦਾ ਸ਼ਰਨ ਰਾਮ ਕੀ ਲੇਹਿ। ਜੇ ਕੋਈ ਚਾਹੁੰਦਾ ਮੇਰੀ ਜ਼ਿੰਦਗੀ ਸੁੱਖ ਬਣਿਆ ਰਵੇ ਤੇ ਸਾਹਿਬ ਕਹਿੰਦੇ ਇੱਕੋ ਇੱਕ ਤਰੀਕਾ ਹੈ ਭਾਈ, ਰੱਬ ਦੀ ਸ਼ਰਨ ਚ ਆ। ਇੱਕੋ ਗੱਲ, ਵਾਹਿਗੁਰੂ ਕਿ ਵਾਹਿਗੁਰੂ ਤੂੰ ਮੇਰੋ ਮੇਰ ਪਰਬਤ ਸੁਆਮੀ, ਮੇਰ ਕਹਿੰਦੇ ਸੁਮੇਰ ਪਰਬਤ ਨੂੰ, ਹਿਮਾਲਿਆ ਨੂੰ। ਹਿਮਾਲਿਆ ਬਹੁਤ ਵੱਡਾ ਉੱਚਾ ਪਰਬਤ ਹੈ, ਉਹਦੇ ਬਰਾਬਰ ਕੋਈ ਹੋਰ ਪਰਬਤ ਨਹੀਂ ਹੈ, ਪਹਾੜ ਨਹੀਂ ਹੈ। ਇੱਥੇ ਕਹਿੰਦੇ ਤੂੰ ਮੇਰੇ ਮੇਰ ਵਰਗਾ ਸਹਾਰਾ ਹੈ, ਭਾ ਬਹੁਤ ਬੜਾ ਸਹਾਰਾ ਤੂੰ ਹੀ ਹੈ ਮੇਰਾ। ਤੂੰ ਮੇਰੇ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ, ਮੈਂ ਤੇਰੀ ਓਟ ਲਈ ਹੈ। ਨਾ ਤੁਮ ਡੋਲੋ ਨਾ ਹਮ ਗਿਰਤੇ, ਰੱਖ ਲੀਨੀ ਹਰ ਮੇਰੀ। ਕਿਉਂਕਿ ਪ੍ਰਮਾਤਮਾ ਡੋਲਦਾ ਨਹੀਂ ਹੈ। ਦੁਨਿਆਵੀ ਬੰਦਾ ਕਈ ਵਾਰ ਕੋਈ ਰਿਸ਼ਤਾ ਮਿਲ ਜਾਣਾ ਡੋਲ ਜਾਂਦੇ, ਬੜੇ ਬੜੇ ਸੰਤ ਮਹਾਂਤ ਡੋਲ ਜਾਂਦੇ ਨੇ, ਪਰ ਪਰਮਾਤਮਾ ਵੱਡਾ ਦਾਤਾ ਤਿਲ ਨਾ ਤੋਂ ਤਿਲ ਮਾਤਰ ਤਮਾਣੇ ਦੇ ਅੰਦਰ। ਕਹਿੰਦੇ ਨਾ ਤੁਮ ਡੋਲੋ ਨਾ ਹਮ ਗਿਰਤੇ, ਰੱਖ ਲੀਨੀ ਹਰ ਮੇਰੀ। ਅਬ ਤਪ ਜਬ ਕਬ ਤੂੰ ਹੀ ਤੂੰ ਹੀ, ਸਿਰਫ ਤੇਰਾ ਹੀ ਭਰੋਸਾ ਹੈ। ਤੇਰਾ ਭਰੋਸੇ ਪਿਆਰੇ ਮੈਂ ਲਾਡ ਲਡਾਇਆ, ਤੇਰਾ ਹੀ ਭਰੋਸਾ ਹੈ। ਤੇ ਸਾਹਿਬ ਜੀ ਕਹਿੰਦੇ ਦੁਨਿਆਵੀ ਤੌਰ ਤੇ ਬੰਦਾ ਕਿਵੇਂ ਰੱਬ ਨੂੰ ਛੱਡ ਦਿੰਦਾ। ਪ੍ਰਭ ਤਜ ਅਵਰ ਸੇਵਕ ਜੇ ਹੋਈ ਹੈ, ਕਈ ਵਾਰ ਬੰਦਾ ਪਰਮਾਤਮਾ ਨੂੰ ਛੱਡ ਕੇ ਨਾ, ਗੁਰੂ ਨੂੰ ਛੱਡ ਕੇ ਕਿਸੇ ਹੋਰ ਦਾ ਚੇਲਾ ਬਣ ਜਾਂਦਾ। ਬਾਣੀ ਬੜਾ ਸਾਹਿਬ ਪਿਆਰਾ ਕਿਹਾ, ਕਹਿਣ ਲੱਗੇ ਜਿਸ ਦਾ ਸਾਹਿਬ ਬੜਾ ਵਿਦਵਾਨ ਹੋਵੇ, ਬੜਾ ਧਨਾਢ ਹੋਵੇ, ਤੇ ਉਹਦਾ ਸੇਵਕ ਤੇ ਹੋਰ ਜਾ ਕੇ ਮੰਗਦਾ ਹੋਵੇ ਤੇ ਲੋਕ ਉਹਨੂੰ ਲਾਹਨਤਾਂ ਹੀ ਪਾਉਣਗੇ। ਹੁਣ ਕੋਈ ਬੱਚਾ ਆਪਣੇ ਪਿਤਾ ਨੂੰ ਛੱਡ ਕੇ ਗੁਆਂਢੀਆਂ ਘਰ ਮੰਗਣ ਚਲਾ ਜਾਏ ਵੀ ਮੇਰਾ ਬਾਪੂ ਮੈਨੂੰ ਚੀਜ਼ਾਂ ਲੈ ਕੇ ਦਿੰਦਾ, ਤੁਸੀਂ ਲੈ ਕੇ ਦਿਓ, ਤੇ ਲੋਕਾਂ ਨੇ ਸ਼ਰਮ ਕਰ, ਪਿਓ ਜਿਉਂਦਾ ਤੇਰਾ ਹਾਲੇ। ਤੇ ਸਾਹਿਬ ਜੀ ਕਹਿੰਦੇ ਜਿਸਦਾ ਸਾਹਿਬ ਇੰਨਾ ਵੱਡਾ ਹੋਵੇ, ਮਾਲਕ ਇੰਨਾ ਵੱਡਾ ਹੋਵੇ, ਤੇ ਉਹਦਾ ਸੇਵਕ ਤੇ ਹੋਰ ਮੰਗਦਾ ਹੋਵੇ, ਸ਼ੋਭਦਾ ਨਹੀਂ। ਤੇ ਸਾਹਿਬ ਕਹਿੰਦੇ ਪ੍ਰਭ ਤਜ ਅਵਰ ਸੇਵਕ ਜੇ ਹੋਈ ਹੈ, ਤਿਨ ਮਾਨ ਤਿਤ ਮਾਨ ਮਹਿਤ ਜਸ ਘਾਟਾ ਹੋਏਗਾ ਕਿ ਉਹਦਾ ਮਾਨ ਘਟ ਜਾਏਗਾ। ਤਾਂ ਕਿਵੇਂ ਸਾਡੇ ਵਰਗੇ ਵੀ ਨਾ ਗੁਰਬਾਣੀ ਪੜ੍ਹਨ ਵਾਲੇ ਵੀ ਕਿਤੇ ਹੋਰ ਤੁਰ ਜਾਣ, ਵੀਰਵਾਰ ਪੀਰ ਹੋਵੇ ਤੇ ਲੋਕ ਕਹਿੰਦੇ ਕਿ ਲਾਹਨਤੀ ਬੰਦਾ ਬਾਣੀ ਵੀ ਪੜ੍ਹਦਾ, ਲੋਕਾਂ ਨੂੰ ਸੁਣਾਉਂਦਾ ਵੀ ਹੈ, ਤੇ ਕਿਸੇ ਬਾਬੇ ਦੇ ਪੈਰਾਂ ਜਾ ਕੇ ਬੈਠਾ ਹੋਵੇ, ਲੋਕਾਂ ਮਾਣ ਥੋੜ੍ਹੀ ਕਰਨਾ ਉਸਦਾ ਕਿ ਸਾਨੂੰ ਤਾਂ ਇਹ ਕਹਿੰਦਾ ਕਿ ਵਾਹਿਗੁਰੂ ਤੇਰਾ ਹੀ ਆਸਰਾ, ਤੁਝ ਬਿਨ ਕਵਣ ਹਮਾਰਾ, ਮੇਰੇ ਪ੍ਰੀਤਮ ਪ੍ਰਾਣ ਆਧਾਰਾ, ਪੜ੍ਹੀ ਜਾਂਦਾ ਕਿ ਪਰਮਾਤਮਾ ਦੀ ਸ਼ਰਨ ਵਿੱਚ ਆ ਜਾ, ਪ੍ਰਭ ਕੀ ਸ਼ਰਨ ਸਗਲ ਪੈ ਲਾਥੇ ਸਾਨੂੰ ਸੁਣਾ ਰਿਹਾ ਤੇ ਆਪ ਕਿਸੇ ਹੋਰ ਦੀ ਸ਼ਰਨ ਬੈਠਾ ਹੋਇਆ, ਕਹਿੰਦੇ ਵੀ ਤਾਂ ਮਾਨ ਘਟਦਾ ਵੱਧਦਾ ਨਹੀਂ। ਜਿਸ ਮਾਨੁਖ ਪੈ ਕਰੋ ਬੇਨੰਤੀ ਸੋ ਆਪਣਾ ਦੁੱਖ ਭਰਿਆ। ਕਹਿੰਦੇ ਮੈਂ ਜਿਸ ਮਨੁੱਖ ਕੋਲ ਜਾ ਕੇ ਆਪਣਾ ਦੁੱਖ ਸੁਣਾਉਣਾ, ਕਿਵੇਂ ਲੋਕ ਕਹਿੰਦੇ ਫਲਾਣਾ ਸਿਆਣੇ ਕੋਲ ਚਲਾ ਜਾ, ਉਹਦਾ ਦੁੱਖ ਦੂਰ ਕਰ ਦੇਗਾ। ਤੇ ਜਦੋਂ ਬੰਦਾ ਜਾ ਕੇ ਗੱਲ ਕਰਦਾ ਉਹ ਆਪਣੇ ਪੰਜਾਹ ਦੁੱਖ ਸੁਣਾਉਂਦਾ, ਮੈਨੂੰ ਤਾਂ ਤੇਰੇ ਤੋਂ ਵੱਧ ਦੁੱਖ ਨਹੀਂ, ਤੇਰੇ ਤੋਂ ਜ਼ਿਆਦਾ ਦੁਖੀ ਹਾਂ ਮੈਂ, ਮੇਰੀ ਧੀ ਵੀ ਆਖੇ ਨਹੀਂ ਲੱਗਦੀ, ਪੁੱਤਰ ਵੀ ਆਖੇ ਲੱਗਦੇ, ਪਤਨੀ ਆਖੇ ਲੱਗਦੀ ਨਹੀਂ, ਕਰਜ਼ਾ ਸਿਰ ਚੜ੍ਹਿਆ ਹੋਇਆ।
ਉਹ ਆਪਣੇ ਦੁੱਖ ਨਾਲ ਭਰਿਆ ਹੋਇਆ। ਬੜੀ ਪਿਆਰੀ ਇੱਕ ਵਾਰਤਾ ਲਿਖੀ ਸੀ ਕਿ ਇੱਕ ਕੋਈ ਬੰਦਗੀ ਕਰਨ ਵਾਲਾ, ਕਿਉਂਕਿ ਸਾਰੇ ਸੰਸਾਰ ਵਿੱਚ ਸਾਰੇ ਹੀ ਐਸੇ ਪਖੰਡੀ ਨਹੀਂ ਹੁੰਦੇ, ਕੁਝ ਐਸੇ ਵੀ ਰੱਬੀ ਰੂਹਾਂ ਨੇ ਰੱਬ ਨਾਲ ਪਿਆਰ ਕਰਨ ਵਾਲੇ, ਬੰਦਗੀ ਕਰਨ ਵਾਲੇ ਵੀ ਨੇ। ਉਸ ਬੰਦਗੀ ਕਰਨ ਵਾਲੇ ਕੋਲ ਇੱਕ ਨੌਜਵਾਨ ਚਲਾ ਗਿਆ, ਕਹਿੰਦਾ ਜੀ ਮੈਨੂੰ ਸੁੱਖ ਦੀ ਲੋੜ ਹੈ। ਕਹਿੰਦਾ ਵੀ ਰੱਬ ਦਾ ਨਾਮ ਜਪਿਆ ਕਰ, ਅੰਮ੍ਰਿਤ ਵੇਲੇ ਸਤਸੰਗਤ ਕਰਿਆ ਕਰ, ਸੰਗਤ ਜੋੜ ਜੋੜੇ ਝਾੜਿਆ ਕਰ, ਬਾਣੀ ਦਾ ਅਭਿਆਸ ਕਰਿਆ ਕਰ, ਕਿਰਤ ਕਰ, ਨੇਕ ਕਮਾਈ ਕਰ। ਉਹ ਕਹਿੰਦਾ ਨਹੀਂ, ਇੱਦਾਂ ਨਹੀਂ, ਜਿਵੇਂ ਧਨਾਢ ਲੋਕ ਸੁਖੀ ਨੇ ਉਹ ਸੁੱਖ ਚਾਹੀਦਾ ਹੈ। ਹੁਣ ਉਸ ਗੁਰਮੁਖ ਨੇ ਕਿਹਾ ਤੈਨੂੰ ਕੀ ਲੱਗਦਾ ਧਨਾਢ ਸੁਖੀ ਨੇ? ਕਹਿੰਦਾ ਬਿਲਕੁਲ, ਜਿਨ੍ਹਾਂ ਦੇ ਘਰ ਦੇ ਬਾਹਰ ਦੋ ਦੋ ਤਿੰਨ ਤਿੰਨ ਗੱਡੀਆਂ ਖੜੀਆਂ ਨੇ, ਡਬਲ ਸਟੋਰੀ ਮਕਾਨ ਬਣੇ ਨੇ, ਪੈਸਾ ਖੁੱਲ੍ਹਾ ਉਹਨਾਂ ਕੋਲ, ਜਦੋਂ ਤੁਰਦੇ ਨੇ ਪੰਜਾਹ ਬੰਦਾ ਪਿੱਛੇ ਤੁਰਦਾ ਉਹਨਾਂ ਦੇ। ਕਹਿੰਦਾ ਫਿਰ ਇੱਦਾਂ ਕਰ, ਜੋ ਤੈਨੂੰ ਲੱਗਦਾ ਬੜਾ ਸੁਖੀ ਬੰਦਾ ਉਸ ਕੋਲ ਚਲਾ ਜਾ ਤੇ ਉਹਦੇ ਇੱਕ ਪੈਰ ਜੁੱਤੀ ਲੈ ਕੇ। ਹੁਣ ਇਸ ਨੌਜਵਾਨ ਸੋਚਿਆ ਸ਼ਾਇਦ ਕੋਈ ਮੰਤਰ ਮੁੰਤਰ ਮਾਰਨਗੇ। ਉਹ ਚਲਾ ਗਿਆ ਤੇ ਵੇਖਿਆ ਕਿ ਬੜਾ ਧਨਾਢ ਸੇਠ ਬੈਠਾ ਹੋਇਆ ਆਪਣੇ ਸੋਫੇ ਤੇ, ਸਾਹਮਣੇ ਟੇਬਲ ਲੱਗਾ ਹੋਇਆ, ਉੱਪਰ ਬੈਲ ਰੱਖੀ ਹੋਈ, ਬੈਲ ਵਜਾਉਂਦਾ ਤੇ ਨੌਕਰ ਭੱਜਿਆ ਆਉਂਦਾ ਤਾਂ ਅੱਗੇ ਦਲੀਆ ਰੱਖ ਦਿੰਦਾ। ਥੋੜ੍ਹੀ ਦੇਰ ਬਾਅਦ ਬੈਲ ਵਜਾਉਂਦਾ ਤੇ ਨੌਕਰ ਕੋਈ ਦਵਾਈ ਆ ਕੇ ਦੇ ਦਿੰਦਾ, ਕੋਈ ਥੋੜ੍ਹੀ ਦੇਰ ਬਾਅਦ ਜਾਂਦਾ ਤੇ ਇੱਕ ਨੌਕਰ ਆ ਕੇ ਫਿਰ ਉਹ ਚੈੱਕ ਸਾਈਨ ਕਰਾ ਜਾਂਦਾ। ਕਹਿੰਦਾ ਬੜਾ ਵਧੀਆ, ਕਿਉਂਕਿ ਅਸੀਂ ਵੀ ਸੋਚਦੇ ਹਾਂ ਸਾਡਾ ਸਰੀਰ ਕੰਮ ਨਾ ਕਰੇ, ਵਿਹਲੇ ਬੈਠੀਏ ਤੇ ਸਾਨੂੰ ਖੁੱਲ੍ਹਾ ਪੈਸਾ ਮਿਲਦਾ ਰਹੇ, ਸੁੱਖ ਹੈ। ਉਹ ਕਹਿੰਦੇ ਤੇ ਵੱਡਾ ਸੁਖੀ ਕੋਈ ਨਹੀਂ, ਵੇਖੋ ਘਰ ਵੀ ਕਿੰਨੇ ਨੌਕਰ ਚਾਕਰ ਨੇ, ਇੰਨੀਆਂ ਬਾਹਰ ਬਾਹਰ ਗੱਡੀਆਂ ਖੜੀਆਂ ਨੇ। ਤੇ ਜਾ ਕੇ ਕਹਿੰਦਾ ਸੇਠ ਸਾਹਿਬ ਕਿ ਬੇਨਤੀ ਹੈ ਕਿ ਤੁਹਾਡੇ ਇੱਕ ਪੈਰ ਜੁੱਤੀ ਚਾਹੀਦੀ ਹੈ ਮੈਨੂੰ। ਤੇ ਸੇਠ ਦੇ ਪੈਰ ਵੇਖਦੇ, ਕਹਿੰਦੇ ਤੇਰੇ ਦੋਵੇਂ ਪੈਰ ਨੇ, ਇੱਕ ਜੁੱਤੀ ਕਰਨੀ ਹੈ, ਦੋ ਜੁੱਤੀ ਲੈ ਜਾ ਤੂੰ, ਮੇਰੇ ਕੋਲ ਵਾਧੂ ਪਈਆਂ ਨੇ, ਮੈਂ ਕਿਹੜਾ ਪਾ ਕੇ ਤੁਰਦਾ ਹਾਂ। ਕਹਿੰਦਾ ਤੁਰਦੇ ਨਹੀਂ ਤੁਸੀਂ ਹੁਣ? ਕਹਿੰਦਾ ਨਹੀਂ। ਕਹਿੰਦਾ ਗੋਡੇ ਮੇਰੇ ਰਹਿ ਗਏ ਨੇ ਹੁਣ, ਸ਼ੂਗਰ ਮੈਨੂੰ ਹੈ, ਬੀ ਪੀ ਮੈਨੂੰ ਵਧਿਆ, ਕੋਲੈਸਟਰੋਲ ਵਧਿਆ ਹੋਇਆ, ਔਰ ਡਾਕਟਰ ਨੇ ਪਰਚੀ ਲਿਖੀ ਹੋਈ ਇਸ ਟਾਈਮ ਦਵਾਈ ਖਾਣੀ ਹੈ, ਇਸ ਟਾਈਮ ਆਹ ਦਵਾਈ ਖਾਣੀ ਹੈ, ਟੈਸਟ ਕਰਾਉਣਾ ਹੈ, ਤੇ ਬਿਲਕੁਲ ਫਿੱਕਾ ਖਾ ਰਿਹਾ, ਆਹ ਦਲੀਆ ਵੇਖ ਰਹੇ ਤੇ ਮਿੱਠਾ ਵੀ ਨਹੀਂ ਪਾਇਆ ਹੋਇਆ, ਹਰ ਚੀਜ਼ ਫਿੱਕੀ ਖਾ ਰਿਹਾ। ਮੈਂ ਕਹਿੰਦਾ ਇਸ ਨਾਲੋਂ ਮੌਤ ਚੰਗੀ ਹੈ, ਇਹ ਜ਼ਿੰਦਗੀ ਹੈ ਕੋਈ? ਕਹਿੰਦਾ ਨਾ ਤੁਹਾਡੇ ਕੋਲ ਧਨ ਦੌਲਤ ਹੈ। ਕਹਿੰਦਾ ਕੀ ਫਾਇਦਾ ਧਨ ਦੌਲਤ ਦਾ, ਸਰੀਰ ਹੀ ਕੰਮ ਨਹੀਂ ਕਰਦਾ। ਜੇ ਸਰੀਰ ਠੀਕ ਨਹੀਂ ਤੁਹਾਨੂੰ ਕੀ ਕਰਨਾ? ਤੇ ਮਨ ਸੋਚਦਾ ਤੇ ਵੱਡਾ ਦੁਖੀ ਹੈ ਬੰਦਾ। ਹੁਣ ਦੂਜੇ ਕੋਲ ਗਿਆ ਤੇ ਵੇਖਿਆ ਬੜਾ ਵੱਡਾ ਲੀਡਰ ਕੋਈ, ਉਹਦੇ ਅੱਗੇ ਵੀ ਸਿਕਿਉਰਿਟੀ ਦੇ ਗੱਡੀਆਂ ਨੇ, ਪਿੱਛੇ ਵੀ ਗੱਡੀਆਂ ਨੇ, ਗਨਮੈਨ ਨਾਲ ਖੜ੍ਹੇ ਨੇ, ਬੜੀ ਵੱਡੀ ਗੱਡੀ ਉਸਦੀ, ਬੁਲਟ ਪ੍ਰੂਫ, ਬੜਾ ਵਧੀਆ ਉਹਨੂੰ ਕੋਠੀ ਮਿਲੀ ਹੋਈ ਸਰਕਾਰੀ। ਇਹ ਵੀ ਚਲਾ ਗਿਆ, ਜਾ ਕੇ ਉਹਨੂੰ ਕਹਿੰਦਾ ਜੀ ਅਸੀਂ ਤੁਹਾਡੇ ਇਲਾਕੇ ਦੇ ਹਾਂ, ਅਸੀਂ ਤੁਹਾਨੂੰ ਵੋਟ ਪਾਇਆ ਤੇ ਇੱਕ ਚੀਜ਼ ਮੰਗਣ ਆਇਆ। ਉਹਨੇ ਕੋਈ ਸ਼ਾਇਦ ਨੌਕਰੀ ਮੰਗਦਾ। ਕਹਿੰਦਾ ਕੀ ਚਾਹੀਦਾ? ਕਹਿੰਦਾ ਜੁੱਤੀ ਤਾਂ ਚਾਹੀਦੀ ਤੁਹਾਡੇ ਪੈਰ ਦੀ। ਉਹ ਕਹਿੰਦਾ ਜੁੱਤੀਆਂ ਭਾਵੇਂ ਦੋ ਲੈ ਜਾ, ਪਰ ਕਾਰਨ ਕੀ ਹੈ? ਜਦੋਂ ਉਹਨੇ ਕਿਹਾ ਵੀ ਕਾਰਨ ਇਹ ਹੈ ਕਿ ਮੈਨੂੰ ਇੱਕ ਗੁਰਮੁਖ ਨੇ ਕਿਹਾ ਵੀ ਕਿਸੇ ਸੁਖੀ ਬੰਦੇ ਜੁੱਤੀ ਲੈ ਕੇ ਆਇਆ, ਤੇ ਮੈਂ ਕਹਿੰਦਾ ਤੁਹਾਡੇ ਤੋਂ ਸੁਖੀ ਕੌਣ ਹੋ ਸਕਦਾ? ਐਡੀ ਵੱਡੀ ਪੋਸਟ ਹੈ ਤੁਹਾਡੀ, ਹਰ ਇੱਕ ਮਹਿਫਿਲ ਵਿੱਚ ਤੁਹਾਨੂੰ ਬੁਲਾਇਆ ਜਾਂਦਾ ਹੈ, ਹਰ ਇੱਕ ਦੀਵਾਨ ਤੁਹਾਨੂੰ ਬੁਲਾਇਆ ਜਾਂਦਾ, ਸਨਮਾਨ ਕੀਤਾ ਜਾਂਦਾ, ਤੁਹਾਡੇ ਤੋਂ ਸੁਖੀ ਕੋਈ ਨਹੀਂ। ਕਹਿਣ ਲੱਗਾ ਨਹੀਂ।
ਮੈਂ ਕਹਿੰਦਾ ਇਹ ਇੰਨਾ ਦੁਖੀ ਹਾਂ ਮੈਂ, ਕਿਉਂਕਿ ਮੇਰੇ ਤੇ ਕੇਸ ਬੜੇ ਪਏ ਹੋਏ ਨੇ, ਕਈ ਝੂਠੇ ਨੇ, ਕਈ ਸੱਚੇ ਨੇ, ਕਿਉਂਕਿ ਇਲੈਕਸ਼ਨ ਜਿੱਤਣ ਬੜਾ ਕੁਝ ਕਰਨਾ ਪੈਂਦਾ। ਤੇ ਹੁਣ ਕਈ ਲੋਕਾਂ ਨੇ ਝੂਠੇ ਕੇਸ ਪਾਏ ਹੋਏ ਨੇ, ਕਦੇ ਕਿਸੇ ਤਰੀਕ ਤੇ ਜਾਂਦਾ, ਕਦੇ ਕਿਸੇ ਵਕੀਲ, ਕਦੇ ਕਿਸੇ ਜੱਜ ਕੋਲ ਜਾਂਦਾ, ਸਬੂਤ ਇਕੱਠੇ ਕਰੀ ਜਾ ਰਹੇ, ਡਰਿਆ ਮੈਨੂੰ ਧਮਕੀਆਂ ਵੀ, ਰਾਤ ਨੂੰ ਫੋਨ ਵੱਜਦੇ ਨੇ, ਨੀਂਦਰ ਨਹੀਂ ਆ ਸਕਦੀ ਮੈਨੂੰ, ਰਾਤ ਨੂੰ ਸੌਂਦਾ ਨਹੀਂ ਮੈਂ। ਤੇ ਮਨ ਸੋਚਦੇ ਤਾਂ ਬੜਾ ਬੜਾ ਦੁਖੀ ਹੈ। ਤੇ ਵਾਪਸ ਆ ਕੇ ਗੁਰਮੁਖ ਕਹਿੰਦਾ ਪਤਾ ਲੱਗ ਗਿਆ, ਜੇ ਅਸੀਂ ਸੁੱਖ ਸੋਚਦੇ ਸੀ ਕਿ ਦੁਨਿਆਵੀ ਜਿਹੜੇ ਪਦਾਰਥ ਨੇ ਸੁਖੀ ਸੁੱਖ ਦੇਣਗੇ, ਇਹ ਤਾਂ ਜ਼ਿਆਦਾ ਦੁਖੀ ਨੇ। ਜਿਸ ਮਾਨੁਖ ਪੈ ਕਰੋ ਬੇਨਤੀ ਸੋ ਆਪਣਾ ਦੁੱਖ ਭਰਿਆ, ਕਿ ਦੁੱਖ ਨਾਲ ਭਰਿਆ ਹੋਇਆ ਉਹ ਤੇਰਾ ਦੁੱਖ ਹੀ ਦੂਰ ਕਰੇਗਾ। ਪਾਰ ਬ੍ਰਹਮ ਜਿਨ ਹਿਰਦੈ ਆਰਾਧਿਆ ਤਿਨ ਭਉ ਸਾਗਰ ਤਰਿਆ। ਪਰ ਜਿਸ ਨੇ ਉਸ ਪਰਿਪੂਰਨ ਪਰਮਾਤਮਾ ਅਕਾਲ ਪੁਰਖ ਨੂੰ ਆਪਣੇ ਹਿਰਦੇ ਵਿੱਚ ਯਾਦ ਕੀਤਾ, ਫਿਰ ਉਹ ਸੰਸਾਰ ਭਵਜਲ ਸਾਗਰ ਤਰ ਜਾਂਦਾ। ਮਾਇਆ ਕੇ ਸੰਬੰਧ ਸੈਨ ਸਾਕ ਕਿਤ ਹੀ ਕਾਮ ਨਾ ਆਇਆ। ਹੁਣ ਕਈ ਵਾਰ ਬੰਦਾ ਸੋਚਦਾ ਹੈ ਕਿ ਮੇਰੀ ਬਰਾਦਰੀ ਬੜੀ ਵੱਡੀ ਹੈ, ਕਈ ਵਾਰ ਬੜਾ ਮਾਣ, ਸਾਡੀ ਬਰਾਦਰੀ ਬੜੀ ਵੱਡੀ ਹੈ ਜੀ, ਮੇਰੇ ਦੋ ਤਿੰਨ ਪੁੱਤਰ ਨੇ, ਚਾਰ ਧੀਆਂ ਨੇ, ਅੱਗੇ ਵਿਆਹੇ ਨੇ, ਜਵਾਈ ਨੇ, ਉਹਨਾਂ ਦਾ ਪਰਿਵਾਰ, ਬੜੀ ਵੱਡੀ ਬਰਾਦਰੀ ਹੈ। ਪਰ ਸਾਹਿਬ ਜੀ ਕਹਿੰਦੇ ਸਾਰੇ ਮਾਇਆਧਾਰੀ ਨੇ, ਜਦ ਤੱਕ ਤੇਰੇ ਕੋਲ ਪੈਸੇ ਨੇ ਤੂੰ ਖਵਾ ਰਿਹਾ, ਤੇਰੇ ਘਰ ਆਉਣਗੇ, ਪਰ ਜਦੋਂ ਤੇਰੇ ਘਰ ਪੈਸਾ ਟਕਾ ਨਾ ਰਿਹਾ ਨਾ, ਵਧੀਆ ਉਹਦੀ ਸੇਵਾ ਨਾ ਕਰ ਸਕੇ, ਤੇਰੇ ਘਰ ਵੀ ਨਹੀਂ ਆਉਣਗੇ। ਮੈਂ ਤਾਂ ਐਸੇ ਲੋਕ ਵੇਖੇ ਜਿਹੜੇ ਕਹਿੰਦੇ ਸਾਨੂੰ ਕਾਰਡ ਦਿੰਦੇ ਨਹੀਂ ਲੋਕ, ਇਹ ਸਾਡੇ ਰਿਸ਼ਤੇਦਾਰ ਐਸੇ ਨੇ ਜਦੋਂ ਉਹਨਾਂ ਦੇ ਘਰ ਫੰਕਸ਼ਨ ਹੁੰਦਾ, ਅਸੀਂ ਗਰੀਬ ਹਾਂ, ਸਾਨੂੰ ਕਾਰਡ ਵੀ ਦਿੰਦੇ ਨਹੀਂ। ਪਰ ਕਦੇ ਉਹ ਸਮਾਂ ਸੀ ਸਾਡੇ ਕੋਲ ਗੱਡੀ ਵੀ ਲੈ ਜਾਂਦੇ ਸੀ, ਮੋਟਰਸਾਈਕਲ ਲੈ ਜਾਣਾ, ਇਹਨਾਂ ਪੈਸੇ ਉਹਨਾਂ ਦੇ ਦੇਣੇ ਸੀ, ਕਿਉਂਕਿ ਮਾਇਆ ਕਰਕੇ। ਸਾਹਿਬ ਕਹਿੰਦੇ ਮਾਇਆ ਕੇ ਸੰਬੰਧ ਸੈਨ ਸਾਕ, ਤੇਰੇ ਮਿੱਤਰ ਸੰਬੰਧੀ ਜਿਹੜੇ ਨੇ ਸਾਰੇ ਮਾਇਆ ਦੇ ਹਨ, ਕਿਤੇ ਹੀ ਕਾਮ ਨਾ ਆਇਆ, ਇਹ ਵੀ ਤੇਰੇ ਦੁੱਖ ਨੂੰ ਦੂਰ ਨਹੀਂ ਕਰ ਸਕਦੇ। ਹਰ ਕਾ ਦਾਸ ਨੀਚ ਕੁਲ ਉੱਚਾ, ਜੇ ਕੋਈ ਰੱਬ ਦੀ ਬੰਦਗੀ ਕਰਨ ਵਾਲਾ ਰੱਬ ਦਾ ਦਾਸ ਸੇਵਕ ਤੈਨੂੰ ਮਿਲ ਜਾਏ, ਫਿਰ ਭਰਮ ਨਾ ਕਰੇ ਕਿ ਨੀਵੀਂ ਜ਼ਾਤ ਵਾਲਾ ਹੈ, ਕਿਉਂਕਿ ਨੀਚ ਜ਼ਾਤ ਹਰ ਜਪਦੇ ਆ ਉੱਤਮ ਪਦਵੀ ਪਾਏ। ਇੱਥੇ ਨੀਵੀਂ ਜ਼ਾਤ ਵਾਲੇ ਵੀ ਬੰਦਗੀ ਕਰਕੇ ਬੜੇ ਉੱਚੀ ਥਾਂ ਤੇ ਪੁੱਜ ਗਏ, ਪਰ ਜਿਹੜੇ ਉੱਚੇ ਸੀ ਹੰਕਾਰ ਵਿੱਚ ਬੜੇ ਬੜੇ ਹੰਕਾਰੀ ਆ, ਨਾਨਕ ਗਰਬ ਕਰੇ, ਉਹ ਉੱਥੇ ਸੰਸਾਰ ਗੱਲਬਾਤ ਖਤਮ ਹੋ ਗਏ। ਹੁਣ ਭਗਤ ਰਵਿਦਾਸ ਜੀ ਦੇ ਪਿਛਲੇ ਦਿਨ ਜਨਮ ਦਿਹਾੜਾ ਬਣਾਇਆ। ਭਗਤ ਰਵਿਦਾਸ ਜੀ ਨੂੰ ਲੋਕ ਜੁੱਤੀਆਂ ਕੱਢਣ ਵਾਲਾ ਕਹਿੰਦੇ ਨੇ, ਚਮਾਰ ਕਹਿੰਦੇ ਨੇ, ਪਰ ਭਗਤ ਰਵਿਦਾਸ ਜੀ ਦੀ ਬਾਣੀ ਧੰਨ ਗੁਰੂ ਗ੍ਰੰਥ ਸਾਹਿਬ ਗੁਰੂ ਸਾਹਿਬ ਨੇ ਦਰਜ ਕੀਤੀ। ਭਾਵੇਂ ਕਿ ਜਦੋਂ ਗੁਰੂ ਅਰਜਨ ਪਾਤਸ਼ਾਹ ਬਾਣੀ ਲਿਖਵਾ ਰਹੇ ਸਨ, ਉਸ ਵੇਲੇ ਚਾਰ ਭਗਤ ਕਹਾਉਣ ਵਾਲੇ ਕਾਣਾ, ਪੀਲੂ, ਛੱਜੂ, ਸ਼ਾਹ ਹੁਸੈਨ ਬੜੀਆਂ ਉੱਚੀਆਂ ਜ਼ਾਤਾਂ ਵਾਲੇ ਸਨ, ਆਏ ਕਿ ਸਾਡੀ ਬਾਣੀ ਲਿਖੋ, ਸੋ ਰਚਨਾ ਗੁਰੂ ਸਾਹਿਬ ਕਹਿੰਦੇ ਕਿ ਨਹੀਂ ਲਿਖੀ ਨਹੀਂ ਜਾਵੇਗੀ, ਕਿਉਂਕਿ ਤੁਹਾਡੀ ਰਚਨਾ ਗੁਰੂ ਨਾਨਕ ਦੇ ਸਿਧਾਂਤ ਨਾਲ ਮੇਲ ਨਹੀਂ ਖਾਂਦੀ। ਪਰ ਭਗਤ ਰਵਿਦਾਸ ਜੀ ਦੀ ਬਾਣੀ ਸਾਹਿਬ ਆਪ ਲੈ ਕੇ ਆਏ, ਭਗਤ ਕਬੀਰ ਜੀ ਦੀ ਬਾਣੀ ਲੈ ਕੇ ਆਏ। ਅੱਜ ਵਰਲਡ ਵਿੱਚ ਜਿੱਥੇ ਵੀ ਗੁਰੂ ਘਰ ਹੈ, ਜਿੱਥੇ ਵੀ ਗੁਰਦੁਆਰਾ ਸਾਹਿਬ ਬਣਿਆ, ਕਰੋੜਾਂ ਗੁਰਦੁਆਰੇ ਨੇ, ਉੱਥੇ ਮਹਾਰਾਜ ਪ੍ਰਕਾਸ਼ ਹੁੰਦਾ ਹੈ। ਜਦੋਂ ਮੱਥਾ ਟੇਕਦੇ ਆ, ਉੱਥੇ ਭਗਤ ਰਵਿਦਾਸ ਜੀ ਦੀ ਬਾਣੀ ਨੂੰ ਮੱਥਾ ਟੇਕਦੇ ਆ ਕਿ ਐਸੀ ਲਾਲ ਤੁਝ ਬਿਨ ਕੌਣ ਕਰੇ ਗਰੀਬ ਨਿਵਾਜ਼ ਗੁਸਈਆ ਮੇਰਾ ਮਾਥਾ ਛਤਰ ਤਰੇ ਜਾ ਕੀ ਛੋਹ ਜਗ ਕੋ ਲਾਗੈ ਤਾਂ ਪਰ ਤੂੰ ਹੀ ਟਰੈ ਨੀਚੋਂ ਊਚ ਕਰੈ ਮੇਰਾ ਗੋਬਿੰਦ ਕਾਹੂ ਤੇ ਨ ਡਰੈ। ਕਹਿੰਦੇ ਕਿ ਹਰ ਕਾ ਦਾਸ ਨੀਚ ਕੁਲ ਉੱਚਾ, ਉਹ ਨੀਵੀਂ ਕੁਲ ਵਿੱਚ ਪੈਦਾ ਹੋ ਕੇ ਵੀ ਬੜਾ ਉੱਚਾ ਹੈ। ਤਿਸ ਸੰਗ ਮਨ ਬਾਂਛਤ ਫਲ ਪਾਇਆ। ਕਹਿੰਦੇ ਐਸੇ ਗੁਰਮੁਖ ਦੀ ਸੰਗਤ ਕਰੇਗਾ, ਤੈਨੂੰ ਮਨ ਇੱਛੇ ਦੇ ਫਲਾਂ ਦੀ ਪ੍ਰਾਪਤੀ ਹੋਵੇਗੀ। ਲੱਖ ਕੋਟ ਵਿਖਿਆ ਕੇ ਬਿੰਜਨ ਤਾਂ ਮੈਂ ਤ੍ਰਿਸ਼ਨ ਨਾ ਬੂਝੀ। ਕਹਿੰਦੇ ਲੱਖਾਂ ਕਰੋੜਾਂ ਬੰਦਾ ਪਦਾਰਥ ਛਕਦਾ ਹੋਵੇ, ਕਿ ਇਹਨੂੰ ਬੜਾ ਮਾਣ ਹੁੰਦਾ ਵੀ ਅਸੀਂ ਬੜੇ ਵਧੀਆ ਚੀਜ਼ਾਂ ਖਾਂਦੇ ਹਾਂ। ਆ ਤੁਸੀਂ ਵੇਖਣਾ ਕਈ ਵਾਰ ਬੰਦਾ ਇੱਥੇ ਐਸ ਐਸ ਕਾਫੀ ਦੇ ਸੈਂਟਰ ਬੜੀ ਮਹਿੰਗੀ ਹੈ, ਦੋ ਸੌ ਰੁਪਏ ਦੀ ਕਾਫੀ ਹੈ ਜੀ, ਚਾਰ ਸੌ ਦੀ ਕਾਫੀ ਹੈ, ਫੋਟੋ ਪਾਉਣਗੇ, ਲੋਕਾਂ ਨੂੰ ਦੱਸਣਗੇ ਅਸੀਂ ਕਾਫੀ ਪੀਤੀ ਹੈ, ਅਸੀਂ ਤੇ ਪੀਜ਼ਾ ਖਾਧਾ ਜਾ ਕੇ, ਇੱਥੇ ਰੋਟੀ ਖਾਧੀ ਪਰਿਵਾਰ ਦੇ ਨਾਲ। ਕਾਹਦੇ ਵਾਸਤੇ? ਵੀ ਲੋਕਾਂ ਨੂੰ ਦੱਸੇ ਕਿੰਨਾ ਵਧੀਆ ਖਾ ਰਹੇ ਹਾਂ, ਵਧੀਆ ਘੁੰਮਦੇ ਫਿਰਦੇ ਹਾਂ। ਕਹਿੰਦੇ ਲੱਖਾਂ ਹੀ ਕਰੋੜਾਂ ਹੀ ਵਿੰਜਨ ਖਾ ਲਵੇਂ ਤਾਂ ਵੀ ਤ੍ਰਿਸ਼ਨਾ ਬੁੱਝੇਗੀ ਨਹੀਂ ਤੇਰੀ, ਫਿਰ ਰੱਜੇਗਾ ਨਹੀਂ, ਕਹਿੰਦਾ ਹੋਰ ਖਾ ਲਵਾਂ। ਕਦੇ ਰੱਜਦਾ ਬੰਦਾ? ਖਾਂਦਿਆਂ ਖਾਂਦਿਆਂ ਮੂੰਹ ਘੱਠਾ ਪੜਨਦਿਆਂ ਸਭੰਗ, ਨਾਨਕ ਧ੍ਰਿਗ ਤਿਨਾਂ ਦਾ ਜੀਵਿਆ ਜਿਨ ਸੱਚ ਨਾਲ ਲਾਗੂ ਰਾ। ਕਹਿੰਦੇ ਖਾ ਖਾ ਕੇ ਦੰਦ ਕੱਸ ਗਏ, ਮੂੰਹ ਕੱਸ ਗਿਆ, ਮੁਖ ਦੰਤ ਰਸਨ ਸਭ ਸਗਲ ਕਸ ਜਾਵਤ, ਰੇ ਮਨ ਮੂੜ ਸਿਮਰ ਸੁਖਦਾਤਾ ਨਾਨਕ ਦਾਸ ਤੁ ਸਮਝਾਵਤ। ਮੂੰਹ ਵੀ ਕੱਸ ਜਾਂਦਾ, ਦੰਦ ਕੱਸ ਜਾਂਦਾ, ਫਿਰ ਬੰਦਾ ਰੱਜਦਾ ਨਹੀਂ। ਸਿਮਰਤ ਨਾਮ ਕੋਟ ਉਜਿਆਰਾ ਬਸਤ ਅਗੋਚਰ ਸੂਝੀ। ਪਰ ਰੱਬ ਦਾ ਸਿਮਰਨ ਕਰਨ ਦੇ ਨਾਲ ਕਹਿੰਦੇ ਹੁੰਦਾ ਕੀ ਕਿ ਮਾਨਵ ਦੀ ਜ਼ਿੰਦਗੀ ਕਰੋੜਾਂ ਹੀ ਸੂਰਜ ਦਾ ਪ੍ਰਕਾਸ਼ ਹੋ ਜਾਂਦਾ, ਬੰਦਾ ਗਿਆਨ ਹੋ ਜਾਂਦਾ। ਤੇ ਬਸਤ ਅਗੋਚਰ ਸੂਝੀ, ਉਹ ਪਰਮਾਤਮਾ ਤੋਂ ਇੰਦਰੀਆਂ ਦੀ ਪਹੁੰਚ ਤੋਂ ਪਰੇ ਹੈ, ਇਸ ਬੰਦੇ ਨੂੰ ਸੂਝੀ ਹੋ ਜਾਂਦੀ ਹੈ। ਫਿਰਤ ਫਿਰਤ ਤੁਮਰੈ ਦੁਆਰ ਆਇਆ। ਕਹਿੰਦੇ ਹਰ ਪਾਸੇ ਵੇਖ ਲਿਆ ਮੈਂ, ਹਰ ਪਾਸੇ ਪਿਆਰੇ ਇਨ ਬਿਧ ਮਿਲ ਨਾ ਜਾਈ, ਮੈਂ ਕੀਏ ਕਰਮ ਅਨੇਕਾ, ਹਾਰ ਪਰਿਓ ਸੁਆਮੀ ਕੈ ਦੁਆਰੈ ਦੀਜੈ ਬੁੱਧ ਵਿਵੇਕਾ। ਫਿਰਤ ਫਿਰਤ ਪ੍ਰਭ ਆਇਆ ਪਰਿਆ ਤੋ ਸ਼ਰਣਾਏ, ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ। ਹਰ ਪਾਸੇ ਵੇਖ ਲਿਆ, ਭੈ ਭੰਜਨ ਹਰਿ ਰਾਇਆ, ਸਾਰੇ ਡਰ ਦੂਰ ਕਰਨ ਵਾਲਾ ਪ੍ਰਮਾਤਮਾ, ਮੈਂ ਉਹਦੀ ਸ਼ਰਨ ਚ ਆਇਆ ਹਾਂ। ਸਾਧ ਕੇ ਚਰਨ ਧੂਰ ਜਨ ਬਾਂਛੈ, ਸੁਖ ਨਾਨਕ ਇਹ ਪਾਇਆ। ਤੇ ਗੁਰੂ ਨੇ ਦੱਸਿਆ ਕਿ ਗੁਰਮੁਖਾਂ ਦੀ ਸੰਗਤ ਕਰ। ਸਾਧ ਕੇ ਚਰਨ, ਚਰਨ ਕਿਹੜੇ ਨੇ? ਸ਼ਬਦ, ਗੁਰਬਾਣੀ। ਹਿਰਦੈ ਚਰਨ ਸ਼ਬਦ ਸਤਿਗੁਰ ਕੋ ਨਾਨਕ ਬਾਂਧਿਓ ਪਾਰ। ਤੇ ਗੁਰੂ ਦੇ ਸ਼ਬਦ ਨੂੰ ਹਿਰਦੇ ਵਸਾ ਲੈ, ਗੁਰਮੁਖਾਂ ਦੀ ਚਰਨ ਧੂੜ ਪਰ ਨਿਮਰਤਾ ਵਿੱਚ ਸੰਗਤ ਕਰ, ਤੇ ਕਹਿੰਦੇ ਸੁਖ ਨਾਨਕ ਇਹ ਪਾਏ, ਫਿਰ ਸਦੀਵੀ ਸੁਖ ਦੀ ਪ੍ਰਾਪਤੀ ਹੁੰਦੀ ਹੈ। ਸਤਿਗੁਰ ਕਿਰਪਾ ਕਰਨ, ਅਸੀਂ ਵੀ ਗੁਰੂ ਦੀ ਸੰਗਤ ਕਰੀਏ, ਗੁਰਮੁਖਾਂ ਦੀ ਸੰਗਤ ਕਰੀਏ, ਤਾਂ ਕਿ ਸਾਡਾ ਵੀ ਸੰਸਾਰ ਵਿੱਚ ਆਉਣਾ, ਇਸ ਮਨੁੱਖਾ ਜੀਵਨ ਵਿੱਚ ਆਉਣਾ ਸਫਲ ਹੋ ਜਾਏ। ਇਤਨੇ ਵਿਚਾਰ ਪ੍ਰਵਾਨ ਕਰਨੇ। ਵਿਚਾਰ ਕਰਦੇ ਅਨੇਕ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਇਆ ਕਰਦੀਆਂ ਹਨ। ਸੰਗਤ ਗੁਰੂ ਨੂੰ ਬਖਸ਼ਣ ਯੋਗ ਹੈ। ਫਤਿਹ ਪ੍ਰਵਾਨੋ। ਵਾਹਿਗੁਰੂ ਜੀ ਕਾ ਖਾਲਸਾ।